ਰਹਿੰਦੇ ਸਿੱਖਾਂ ਨੂੰ, ਸਿੰਘਾਂ ਨੂੰ ਬਚਨ ਕੀਤਾ ਸਤਿਗੁਰਾਂ ਨੇ, ਸਰਸਾ ਨਦੀ ਨੂੰ ਪਾਰ ਕਰਕੇ ਤੇ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਜਾ ਕੇ ਪੜਾਅ ਕਰਨਾ ਹੈ। ਗਿਣਤੀ ਦੇ ਸਿੰਘ ਗੁਰੂ ਸਾਹਿਬ ਜੀ ਦੇ ਨਾਲ ਇਸ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਜਾ ਕੇ ਪਹੁੰਚੇ ਆ। ਪੋਹ ਦਾ ਮਹੀਨਾ, ਭਾਰੀ ਬਾਰਿਸ਼ ਪੈ ਰਹੀ ਹੈ। ਇਸ ਗੜ੍ਹੀ ਦੀ ਹਾਲਤ ਇਸ ਤਰ੍ਹਾਂ ਜਿਵੇਂ ਇੱਥੇ ਜਮਦੂਤ ਰਹਿੰਦੇ ਹੋਣ। ਪਰ ਜਦੋਂ ਸਤਿਗੁਰਾਂ ਨੇ ਜਾ ਕੇ ਚਰਨ ਪਾਏ ਨੇ ਤੇ ਮਾਹੌਲ ਬਦਲ ਗਿਆ, ਇਸ ਤਰ੍ਹਾਂ ਲੱਗਦਾ ਜਿਵੇਂ ਅਰਸ਼ਾਂ ਤੋਂ ਉਤਰ ਕੇ ਦੇਵਤਿਆਂ ਨੇ ਆਸਣ ਲਾ ਲਏ ਹੋਣ। ਗੜ੍ਹੀ ਦਾ ਦਰਵਾਜ਼ਾ ਬੰਦ ਕਰ ਦਿੱਤਾ ਗਿਆ। ਸਿੰਘਾਂ ਨੇ ਆਪਣੇ ਕਮਰ ਕਸੇ ਖੋਲ੍ਹ ਕੇ, ਚੋਲੇ ਨਿਚੋੜ ਕੇ ਫਿਰ ਤੋਂ ਪਹਿਨ ਲਏ ਆ, ਕੇਸਾਂ ਨੂੰ ਕੰਘੇ ਕੀਤੇ ਆ। ਕੁਝ ਬਾਣੀ ਪੜ੍ਹ ਰਹੇ ਨੇ, ਕੁਝ ਸ਼ਸਤਰਾਂ ਨੂੰ ਧਾਰਾਂ ਲਾ ਰਹੇ ਨੇ। ਜ਼ਖਮੀ ਹੋਏ ਸਿੰਘਾਂ ਦੀ ਦੇਖਭਾਲ ਸਤਿਗੁਰੂ ਆਪ ਕਰਦੇ ਪਏ ਨੇ। ਤੇ ਇਧਰੋਂ ਕਿਸੇ ਸੀਆਈਡੀ ਵਾਲੇ ਨੇ, ਸੂਹੀਏ ਨੇ ਖਬਰ ਪਹੁੰਚਾ ਦਿੱਤੀ ਹੈ ਮੁਗਲ ਫੌਜਾਂ ਦੇ ਕੋਲ ਕਿ ਦਸਵੇਂ ਪਾਤਸ਼ਾਹ ਆਪਣੇ ਗਿਣਤੀ ਦੇ ਸਿੰਘਾਂ ਦੇ ਨਾਲ, ਜਿਨ੍ਹਾਂ ਦੀ ਗਿਣਤੀ ਮਸਾਂ 60-70 ਹੋਣੀ ਆ, 100 ਦੇ ਨਾਲੋਂ ਘੱਟ, ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਜਾ ਕੇ ਰੁਕੇ ਨੇ। ਇਹਨਾਂ ਨੇ ਵੱਡੀ ਗਿਣਤੀ ਦੇ ਵਿੱਚ ਆ ਕੇ ਘੇਰਾ ਪਾ ਲਿਆ, ਜਿਨ੍ਹਾਂ ਦੀ ਗਿਣਤੀ ਇਤਿਹਾਸਕਾਰਾਂ 10 ਲੱਖ ਦੱਸੀ ਹੈ। 10 ਲੱਖ ਦੀ ਗਿਣਤੀ ਦੇ ਵਿੱਚ ਆਣ ਕਰਕੇ ਚਮਕੌਰ ਦੀ ਕੱਚੀ ਗੜ੍ਹੀ ਨੂੰ ਘੇਰਾ ਪਾਇਆ ਤੇ ਸਿੰਘਾਂ ਨੇ ਅੰਦਰੋਂ ਰਣਨੀਤੀ ਉਲੀਕੀ ਹੈ ਕਿ ਜਿੰਨੇ ਕੁ ਸਾਡੇ ਕੋਲ ਅਸ਼ਤਰ ਨੇ, ਗੁਰਮੁਖੋ, ਇੱਕ ਹੁੰਦਾ ਸ਼ਸਤਰ ਤੇ ਇੱਕ ਹੁੰਦਾ ਅਸਤਰ। ਸ਼ਸਤਰ ਉਹ ਆ ਜਿਹੜਾ ਹੱਥੋਂ ਹੱਥ ਦੀ ਲੜਾਈ ਦੇ ਵਿੱਚ ਵਰਤਿਆ ਜਾਂਦਾ ਤੇ ਅਸਤਰ ਉਹ ਆ ਜਿਹੜਾ ਦੂਰੋਂ ਖੜ ਕੇ ਵਾਰ ਕਰਨ ਦੇ ਕੰਮ ਆਵੇ। ਕਹਿੰਦੇ ਜਿੰਨੇ ਕੁ ਸਾਡੇ ਕੋਲ ਤੀਰ ਨੇ, ਜਿੰਨਾ ਕੁ ਸਾਡੇ ਕੋਲ ਗੋਲੀ ਸਿੱਕਾ ਏ, ਗੜ੍ਹੀ ਦੇ ਵਿੱਚੋਂ ਮੁਕਾਬਲਾ ਕੀਤਾ ਜਾਵੇਗਾ। ਸ਼ੇਰਾਂ ਵਾਂਗ ਬੁੱਕਦੇ ਪਏ ਆ। ਸਰਦੀ ਜਿਹੜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਲੱਗਿਆਂ ਲੱਗ ਰਹੀ ਸੀ, ਸਿੰਘਾਂ ਦੇ ਜੋਸ਼ ਅੱਗੇ ਕਿਧਰੇ ਡਰਦੀ ਹੋਈ ਦੌੜ ਗਈ ਆ। ਵੱਖੀਆਂ ਦੁਖਦੀਆਂ ਪਈਆਂ, ਅੱਖੀਆਂ ਦੇ ਵਿੱਚੋਂ ਨੀਂਦਰ ਉੱਡੀ ਆ। ਬਾਣੀ ਪੜ੍ਹ ਰਹੇ ਨੇ ਗੁਰੂ ਕੇ ਲਾਲ, ਛਾਉਣੀਆਂ ਬਣਾ ਕੇ ਬੈਠੇ ਨੇ, ਘੁੰਮਦੇ ਹੋਏ ਤੀਰ ਜ਼ਾਲਮ ਦੀਆਂ ਛਾਤੀਆਂ ਪਾੜਦੇ ਨੇ। ਬਾਬੂ ਰਜਬ ਅਲੀ ਖਾਂ ਸਾਹੋਕਿਆਂ ਵਾਲੇ 72 ਕਲਾ ਛੰਦ ਲਿਖਦੇ ਨੇ ਕਿਸ ਤਰ੍ਹਾਂ, ਆਓ ਪਿਆਰ ਦੇ ਨਾਲ ਸਰਵਣ ਕਰੀਏ।
ਕਿਲ੍ਹਾ ਛੋੜ ਗਏ ਸਤਿਗੁਰੂ, ਲੰਘ ਗਏ ਪਾਰ ਦਲੌਰ। ਡੇਰਾ ਲਾ ਲਿਆ ਸਤਿਗੁਰੂ, ਵੇਖ ਗੜ੍ਹੀ ਚਮਕੌਰ।
ਦਸ਼ਮੇਸ਼ ਗੁਰਾਂ ਨੇ ਜੀ ਤੇਜ਼ ਜਿਹੇ ਘੋੜੇ ਦਰਿਆ ਵੱਲ ਮੋੜੇ, ਮਾਰ ਕੇ ਛਾਲਾਂ ਬਣਾ ਲਈਆਂ ਪਾਲਾਂ, ਨਿਕਲ ਕੇ ਬਾਹਰ ਨਿਚੋੜੇ ਕੱਪੜੇ। ਘੱਟ 100 ਦੇ ਨਾਲੋਂ ਜੀ ਕਾਰਮੇ ਜਵਾਨ ਬੜੇ ਬਲਵਾਨ, 50, 60, 70 ਗੜ੍ਹੀ ਵਿੱਚ ਅਪੜੇ।
ਕਿਲ੍ਹਾ ਬਹੁਤ ਪੁਰਾਣਾ ਜੀ, ਫਟੇ ਪਏ ਥੰਮ੍ਹ ਜੇ ਰੈਣ ਵਿੱਚ ਜੰਮ ਜੇ ਦੇਵਾਂ ਦੇ ਵਾਸੇ ਉਜਾੜਾ ਪਾਸੇ ਭੇੜ ਕੇ ਗੇਟ ਕਰਨ ਬੰਦ ਵੀਹਾਂ। ਰਹੇ ਗਰਜ ਬਹਾਦਰ ਜੀ, ਜਾਨ ਬਣ ਕੁੱਕਦੇ ਤੜਾ ਮਰ ਬੁੱਕਦੇ ਗੜ੍ਹੀ ਵਿੱਚ ਪੱਟ ਲਏ ਘੋਰ ਨੇ ਛੀਆਂ।
ਦਸ਼ਮੇਸ਼ ਗੁਰਾਂ ਨੇ ਜੀ ਤੇਜ਼ ਜਿਹੇ ਘੋੜੇ ਦਰਿਆ ਵੱਲ ਮੋੜੇ, ਮਾਰ ਕੇ ਛਾਲਾਂ ਬਣਾ ਲਈਆਂ ਪਾਲਾਂ, ਨਿਕਲ ਕੇ ਬਾਹਰ ਨਿਚੋੜੇ ਕੱਪੜੇ। ਘੱਟ 100 ਦੇ ਨਾਲੋਂ ਜੀ ਕਾਰਮੇ ਜਵਾਨ ਬੜੇ ਬਲਵਾਨ, 50, 60, 70 ਗੜ੍ਹੀ ਵਿੱਚ ਅਪੜੇ।
ਕਿਲ੍ਹਾ ਬਹੁਤ ਪੁਰਾਣਾ ਜੀ, ਫਟੇ ਪਏ ਥੰਮ੍ਹ ਜੇ ਰੈਣ ਵਿੱਚ ਜੰਮ ਜੇ ਦੇਵਾਂ ਦੇ ਵਾਸੇ ਉਜਾੜਾ ਪਾਸੇ ਭੇੜ ਕੇ ਗੇਟ ਕਰਨ ਬੰਦ ਵੀਹਾਂ।
ਰਹੇ ਗਰਜ ਬਹਾਦਰ ਜੀ, ਜਾਨ ਬਣ ਕੁੱਖ ਦੇ ਤੜਾ ਮਰ ਬੁੱਕ ਦੇ ਗੜ੍ਹੀ ਵਿੱਚ ਪੱਟ ਲੈ ਘੋਰ ਨੇ ਛੀਆਂ।
ਹੋ ਲਾ ਲੈ ਕੰਨਾਂ ਨੂੰ ਢਾਸਣੇ ਜੀ, ਦੁੱਖ ਦੀਆਂ ਵੱਖੀਆਂ ਮਿਚਣ ਨਾ ਅੱਖੀਆਂ, ਚੜੇ ਤਰ ਥੋਲੇ ਕਮਰ ਕਸੇ ਖੋਲੇ ਕੇਸ ਬਹਿ ਵਾਉਂਦੇ ਨੀਂਦ ਕੀ ਆਉਣੀ। ਬੈਠ ਸ਼ਬਦ ਪੜ੍ਹੀ ਗਏ ਜੀ, ਕਈਆਂ ਦੇ ਸਾਹ ਮਾਰਦੇ ਥਾਪੀ, ਰੌਣਕਾਂ ਲੱਗੀਆਂ ਗੁਰੂ ਕੀ ਛਾਉਣੀ।
ਚੋਲੇ ਖੜੇ ਨਿਚੋੜਨ ਜੀ, ਬੜੇ ਵੱਟ ਚਾੜੇ ਮੌਤ ਦੇ ਲਾੜੇ, ਫਰਕ ਦੇ ਬਾਜੂ ਵਜੀਦਾ ਆਜ ਪਿਲੋ ਰਤ ਰਜ ਕੇ ਬਜਾਲੋ ਤੀਹਾਂ। ਰਹਿ ਗਰਜ ਬਹਾਦਰ ਜੀ, ਜਾਨ ਬਣ ਕੁੱਖ ਦੇ ਤੜਾ ਮਰ ਬੁੱਕ ਦੇ ਗੜ੍ਹੀ ਵਿੱਚ ਪੱਟ ਲੈ ਘੋਰ ਨੇ ਛੀਆਂ।
ਓ ਰਖ ਸ਼ਸਤਰ ਲਾਉਣੇ ਜੀ, ਢਾਲ ਕਿਰਪਾਨ ਪੱਥੇ ਤੇ ਬਾਣ, ਮੁਸ਼ਾਇਰੇ ਖਿੱਚਦੇ ਖੜੇ ਰੁਮ ਖਿੱਚਦੇ ਬੜੇ ਜਵਾਨ ਹਰਖੀ ਲੜੂ ਲੜੂ ਕਰਦੇ। ਵਿੱਚ ਆ ਕੇ ਗੜ੍ਹੀ ਦੇ ਜੀ, ਰਹੀ ਨਾ ਸਰਦੀ ਦੌੜ ਗਈ ਡਰਦੀ, ਹੌਸਲੇ ਵਧ ਗਏ ਜੋਸ਼ ਨਾਲ ਭਰ ਗਏ।
ਅੱਜ ਮਿਲੇ ਦੁਸ਼ਾਸਨ ਜੇ ਭੀਮ ਸੈਨ ਵਾਂਗ ਬਾਹਾਂ ਨੂੰ ਛਾਂਗ, ਸਿਰੋਂ ਕੱਢ ਮੈਲ ਕਰ ਦਈਏ ਢੈਲ ਮਾਰ ਕੇ ਗੁਰਜਾਂ ਕਰਨ ਕਰੀਹਾਂ। ਰਹਿ ਗਰਜ ਬਹਾਦਰ ਜੀ, ਜਾਨ ਬਣ ਕੁੱਖ ਦੇ ਤੜਾ ਮਰ ਬੁੱਕ ਦੇ ਗੜ੍ਹੀ ਵਿੱਚ ਪੱਟ ਲੈ ਘੋਰ ਨੇ ਛੀਆਂ।
ਓਏ ਉੱਚੇ ਬੁਰਜ ਉਸਾਰਨਗੇ, ਡੇਗ ਕੇ ਰਾਛੇ ਲਗਾ ਦਿਓ ਗਾਸੇ, ਗੁਰੂ ਕੇ ਸਿੰਘ ਜੇ ਉਡਾ ਦਿਓ ਝਿੰਗ ਜੇ ਕਾਨੀਆਂ ਮਾਰ ਰੋਕ ਲਓ ਦੂਰੋਂ। ਨਦੀ ਸੁਰਖ ਚਲਾ ਦਿਓ ਜੀ, ਲਹੂ ਕੱਢ ਜਿਸਮੋਂ ਭਰ ਦਿਓ ਵਿਸਮੋਂ ਕੋ ਰੂਖੇ ਵਾਂਗ ਖੂਹੇ ਤਲ ਪੂਰੋ।
ਛਕੇ ਅੰਮ੍ਰਿਤ ਸਭ ਦੇ ਜੀ, ਨਹੀਂ ਜਿੰਦ ਡਰਦੀ ਗੁਰਾਂ ਦੇ ਦਰਦੀ ਗੁਰਾਂ ਦੇ, ਵਾਰ 201 ਮਾਰੋ ਪੈਣਗੀਆਂ ਭਾਜਾ ਕਰਨਗੇ ਲੀਹਾਂ। ਰਹਿ ਗਰਜ ਬਹਾਦਰ ਜੀ, ਜਾਨ ਬਣ ਕੁੱਖ ਦੇ ਤੜਾ ਮਰ ਬੁੱਕ ਦੇ ਗੜ੍ਹੀ ਵਿੱਚ ਪੱਟ ਲੈ ਘੋਰ ਨੇ ਛੀਆਂ।
ਉਹ ਵੈਰੀ ਆਉਂਦੇ ਹੋਣਗੇ ਜੀ, ਫੌਜ ਲੈ ਸਾਰੀ ਕਰ ਲਈਏ ਤਿਆਰੀ, ਮਸਾਂ ਰੱਬ ਭੇਜੇ ਤਾਣ ਲੋ ਨੇਜੇ ਮਾਰ ਕੇ ਦੂਰੋਂ ਛਾਤੀਆਂ ਚੀਰੋ। ਮੁੜ ਜੰਮਣਾ ਜਗ ਤੇ ਨਾ ਕਰਨ ਲੋਕ ਚੇਤੇ, ਉਡਾ ਦਿਓ ਰੇਤੇ ਮੰਡਲੀਆਂ ਲਾ ਦਿਓ ਗੁਰੂ ਕਿਉ ਵੀਰੋ।
ਅਸੀਂ ਮੰਗਦੇ ਆਜ਼ਾਦੀ ਜੀ, ਕਰੀ ਤੰਗ ਇਸ ਦੇਸ ਦੀ ਰੇਸ਼ ਰੱਖਣਗੇ ਧਰਮ ਕਰਨਗੇ ਸ਼ਰਮ ਕਰਨੀਆਂ ਛਾਵਾਂ ਸਰਦ ਸਰੀਆਂ। ਰਹਿ ਗਰਜ ਬਹਾਦਰ ਜੀ, ਜਾਨ ਬਣ ਕੁੱਖ ਦੇ ਤੜਾ ਮਰ ਬੁੱਕ ਦੇ ਗੜ੍ਹੀ ਵਿੱਚ ਪੱਟ ਲੈ ਘੋਰ ਨੇ ਛੀਆਂ।
ਉਹ ਪਹਿਲਾਂ ਧੁਨਸ਼ੀ ਉਠਾ ਲੋ ਜੀ, ਆਉਣ ਜੇ ਵਿਸ਼ਾਲ ਸ਼ਮੀਰਾਂ ਨਾਲ ਜਿਵੇਂ ਖਣ ਮਿਰਜੇ ਉਡਾ ਦਿਓ ਸਿਰ ਜੇ ਫਿਰੇ ਰਤ ਵਗਦੀ ਫਰਸ਼ ਜੇ ਪਿਆਉਣੇ। ਬਾਬੂ ਮੌਜਾਂ ਮਾਣੀਆਂ ਜੀ, ਬਿਸ਼ਨਪੁਰੇ ਬੰਗਲੇ ਮੁਕਤਸਰ ਰੰਗਲੇ ਭਾਈ ਕਾ ਚੱਕ ਢਹਿ ਪਈ ਅਖਾੜੇ ਤਿਉਣੇ।
ਸਤਿਗੁਰ ਫਰਮਾਉਂਦੇ ਜੀ, ਜਵਾਨ ਇੱਕ ਇੱਕ ਨੂੰ ਪਾੜ ਦਿਓ, ਹਿੱਕ ਨੂੰ ਵਾਰ ਦਿਓ, ਜਿੰਦ ਨੂੰ ਛੁਡਾ ਲੋ ਹਿੰਦ ਨੂੰ ਪੀਰ ਦੀ ਮੰਨਣੀ ਮਰੀ ਪੀਆਂ। ਰਹਿ ਗਰਜ ਬਹਾਦਰ ਜੀ, ਜਾਨ ਬਣ ਕੁੱਖ ਦੇ ਤੜਾ ਮਰ ਬੁੱਕ ਦੇ ਗੜ੍ਹੀ ਵਿੱਚ ਪੱਟ ਲੈ ਘੋਰ ਨੇ ਸ਼ੀਹਾਂ।
ਇਸ ਕੱਚੀ ਚਮਕੌਰ ਦੀ ਗੜ੍ਹੀ ਅੱਗੇ ਕਿਲ੍ਹਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ। ਝੋਰਾ ਕਰੀ ਨਾ ਕਿਲੇ ਅਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲ੍ਹਾ
ਬਣਾ ਦਿਆਂਗੇ।